ਸਤਿ ਸ਼੍ਰੀ ਅਕਾਲ ਸਾਥੀਓ, ਅੱਜ ਬੋਰਡ ਦੀਆਂ ਪ੍ਰੀਖਿਆਵਾਂ ਦੀ date Sheet 8ਵੀਂ, 10ਵੀਂ, 12ਵੀਂ ਦੀ ਜਾਰੀ ਹੋਈ ਹੈ ਤੇ ਥੋੜ੍ਹੀ ਦੇਰ ਪਹਿਲੇ ਲੈਟਰ ਜਾਰੀ ਹੋਈ ਹੈ, ਜਿਸ 'ਚ ਉਹਨਾਂ ਨੇ ਪ੍ਰੀ ਬੋਰਡ ਦੀ ਵੀ date Sheet ਜਾਰੀ ਕਰ ਦਿੱਤੀ ਗਈ ਹੈ। ਇਹਦੇ ਵਿੱਚ ਜੋ ਪ੍ਰੀ ਬੋਰਡ Term 2 ਪ੍ਰੀਖਿਆਵਾਂ ਹੋਣ ਜਾ ਰਹੀਆਂ ਨੇ, ਇਹਦੇ ਵਿੱਚ ਪਹਿਲੀ ਤੋਂ ਲੈ ਕੇ ਪੰਜਵੀਂ, ਛੇਵੀਂ, ਸੱਤਵੀਂ, ਨੌਵੀਂ, 11ਵੀਂ ਜਿਹੜੇ ਵਿਦਿਆਰਥੀ ਹੈ ਤੇ ਇਹਨਾਂ ਦੀਆਂ ਪ੍ਰੀਖਿਆਵਾਂ, ਅੱਠਵੀਂ, 10ਵੀਂ, 12ਵੀਂ 'ਚ ਪੜ੍ਹਦੇ ਵਿਦਿਆਰਥੀਆਂ ਦੀਆਂ ਪ੍ਰੀ ਬੋਰਡ ਪ੍ਰੀਖਿਆਵਾਂ, ਯਾਨੀ ਨੌਨ ਬੋਰਡ ਦੀਆਂ Term 2 ਦੀਆਂ ਹੋਣਗੀਆਂ ਤੇ ਦੂਸਰਿਆਂ ਦੀਆਂ ਪ੍ਰੀ ਬੋਰਡ ਹੋਣਗੀਆਂ, ਬੋਰਡ ਦੀ ਕਲਾਸਾਂ ਦੀਆਂ। ਸੋ ਸ਼ੁਰੂ ਕਰਦੇ ਹਾਂ ਜੀ ਬਿਨਾਂ ਦੇਰ ਕੀਤੇ। ਪਹਿਲੀ ਤੋਂ ਪੰਜਵੀਂ ਤੱਕ ਦੀਆਂ ਪ੍ਰੀਖਿਆਵਾਂ ਦੇਖ ਸਕਦੇ ਹੋ, 24 ਜਨਵਰੀ ਤੋਂ 30 ਜਨਵਰੀ ਤੱਕ ਹੈ। ਤੇ ਇਸੇ ਤਰ੍ਹਾਂ ਛੇਵੀਂ ਤੋਂ ਅੱਠਵੀਂ ਤੱਕ ਦੀਆਂ ਦੇਖ ਸਕਦੇ ਹੋ ਤੁਸੀਂ, 20 ਜਨਵਰੀ ਤੋਂ ਲੈ ਕੇ 30 ਜਨਵਰੀ ਤੱਕ, ਤੇ ਨੌਵੀਂ ਤੋਂ 12ਵੀਂ ਤੱਕ 18 ਜਨਵਰੀ ਤੋਂ ਲੈ ਕੇ 30 ਜਨਵਰੀ ਤੱਕ ਹੋਣ ਜਾ ਰਹੀਆਂ ਨੇ। ਸੋ ਦੇਖ ਸਕਦੇ ਹੋ, ਇਹਨਾਂ ਦੇ ਅੱਗੇ ਪੇਪਰ ਲਿਖੇ ਨੇ। ਛੇਵੀਂ, ਸੱਤਵੀਂ, ਅੱਠਵੀਂ ਕਲਾਸ ਇਕੱਠੀ ਹੈ, ਤਿੰਨਾਂ ਜਮਾਤਾਂ ਦੇ ਦਿਨ ਵਿਸ਼ੇ ਨਾਲ ਲਿਖੇ ਹੋਏ ਨੇ। ਅੱਗੇ ਤੁਸੀਂ ਦੇਖ ਸਕਦੇ ਇਸੇ ਤਰ੍ਹਾਂ ਨੌਵੀਂ ਤੋਂ 12ਵੀਂ, ਜਿਹਦੇ ਵਿੱਚ ਡੈਸ਼ ਡੈਸ਼ ਹੈ, ਉਸ ਤਰੀਕ ਨੂੰ ਕੋਈ ਪੇਪਰ ਨਹੀਂ ਹੈ। ਜਿੱਦਾਂ 18 ਜਨਵਰੀ ਨੂੰ ਨੌਵੀਂ 10ਵੀਂ ਦਾ ਪੇਪਰ ਨਹੀਂ ਹੈ, ਬਾਕੀ ਕਲਾਸਾਂ ਦਾ। ਸੋ ਇਹਦੇ ਵਿੱਚ ਸਕੂਲ ਮੁਖੀ ਜਿਹੜਾ date Sheet ਜਿਹੜੀ ਲਿਖਾਈ ਗਈ ਹੈ, ਵਿਦਿਆਰਥੀਆਂ ਨੂੰ ਨੋਟ ਕਰਵਾਉਣਗੇ ਤੇ ਵਾਧੂ ਵਿਸ਼ੇ ਦੇ ਜਿਹੜੇ ਪੇਪਰ ਆਪਣੇ ਪੱਧਰ 'ਤੇ ਲਏ ਜਾਣਗੇ ਤੇ ਪ੍ਰੀ ਬੋਰਡ ਤੇ ਟਰਮ ਦੀ ਪ੍ਰੀਖਿਆ ਪੂਰੇ ਸਿਲੇਬਸ 'ਚ ਲਿਆ ਜਾਏਗਾ। ਪੈਟਰਨ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਹਿਸਾਬ ਦੇ ਨਾਲ ਹੋਏਗਾ। ਅੱਠਵੀਂ 10ਵੀਂ ਲਈ ਪੰਜਾਬੀ, ਹਿੰਦੀ, ਅੰਗਰੇਜ਼ੀ, ਇਹ ਜਿੰਨੇ ਵਿਸ਼ੇ ਹੈ, ਇਹਨਾਂ ਦੇ ਜਿਹੜੇ ਪੇਪਰ ਹੈ ਹੈੱਡ ਆਫਿਸ ਤੋਂ ਹੀ ਭੇਜੇ ਜਾਣਗੇ, ਯਾਨੀ ਬੋਰਡ ਦੀਆਂ ਕਲਾਸਾਂ ਦੇ। ਨੌਨ ਬੋਰਡ ਕਲਾਸਾਂ ਦੇ ਜਿਹੜੇ ਹੈ ਪੇਪਰ ਹੈ, ਇਹ ਸਕੂਲ ਦੇ ਪੱਧਰ 'ਤੇ ਤਿਆਰ ਹੋਣਗੇ। ਤੇ ਇਹਦੇ ਵਿੱਚ ਛੇਵੀਂ ਸੱਤਵੀਂ ਦਾ ਜਿਹੜਾ ਪ੍ਰਸ਼ਨ ਪੱਤਰ ਹੈ, ਬੋਰਡ ਵੱਲੋਂ ਜਾਰੀ ਕੀਤੇ ਹੋਏ ਅੱਠਵੀਂ ਜਮਾਤ ਦੇ ਪੈਟਰਨ ਅਨੁਸਾਰ, ਨੌਵੀਂ ਦਾ ਜਿਹੜਾ 10ਵੀਂ ਦੇ ਪੈਟਰਨ ਅਨੁਸਾਰ ਹੋਏਗਾ ਤੇ 11ਵੀਂ ਦਾ 12ਵੀਂ ਦੇ ਪੈਟਰਨ ਅਨੁਸਾਰ ਹੋਏਗਾ। ਪ੍ਰਾਇਮਰੀ ਜਮਾਤਾਂ ਦੇ ਪੇਪਰ ਜਿਹੜੇ ਪਹਿਲੀ ਤੋਂ ਪੰਜਵੀਂ ਤੱਕ, ਇਹ ਵੀ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਹੈੱਡ ਆਫਿਸ ਤੋਂ ਜਿਹੜੇ ਭੇਜੇ ਗਏ ਪੇਪਰ ਹੈ, ਇਹ ਇੱਕ ਦਿਨ ਪਹਿਲੇ DDO ID 'ਚ ਆਉਣਗੇ, DO the ID ਤੋਂ ਸਕੂਲਾਂ ਨੂੰ ਆਉਣਗੇ। ਤੇ ਸਮਾਂ ਜਿਹੜਾ ਇਹਨਾਂ ਦਾ 9:30 ਤੋਂ 12:30 ਪ੍ਰੀਖਿਆ ਦਾ। ਤੇ ਸਕੂਲ ਮੁਖੀ ਯਕੀਨੀ ਬਣਾਉਣਗੇ ਕਿ ਪ੍ਰੀ ਬੋਰਡ ਤੇ ਟਰਮ ਦੀਆਂ ਪ੍ਰੀਖਿਆਵਾਂ ਜਿਹੜੀਆਂ, ਇਹਨਾਂ ਦੇ ਉੱਤਰ ਪੱਤਰੀਆਂ ਵਿਸ਼ਾ ਅਧਿਆਪਕ ਚੈੱਕ ਕਰਕੇ ਇੰਚਾਰਜ ਨੂੰ ਇਹਨਾਂ ਦਾ ਨਤੀਜਾ ਦੇਣਗੇ ਤੇ ਪੂਰਾ ਜਿਹੜਾ ਇਹਦਾ ਵੇਰਵਾ ਹੈ DO ਨੂੰ ਜਿਹੜਾ ਮੁਹੱਈਆ ਕਰਵਾਇਆ ਜਾਏਗਾ, ਉਹ ਇਹ 'ਚ ਦੇਖ ਸਕਦੇ, ਠੀਕ ਹੈ ਜੀ। ਤਾਂ ਇਹਦੇ ਹਿਸਾਬ ਦੇ ਨਾਲ CC internal assessment ਲੱਗੇਗੀ। Thank you very much.